ਦੋਸਤੋ, ਹੁਣੇ-ਹੁਣੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਜਿਹੜੀ ਮੋਗਾ ਸਾਈਡ ਦੀ ਦੱਸੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਤੁਸੀਂ ਸਕਰੀਨਸ਼ਾਟ ਦੇ ਵਿੱਚ ਦੇਖ ਸਕਦੇ ਹੋ, ਸੰਦੀਪ ਮੋਗਾ ਵੱਲੋਂ ਇੱਕ ਜਿਹੜਾ ਮੈਸੇਜ ਸੈਂਡ ਕੀਤਾ ਗਿਆ। ਅਸਲ ਵਿੱਚ ਇਸ ਪਿੱਛੇ ਸੱਚਾਈ ਕੀ ਹੈ? ਇੱਕ ਬਹੁਤ ਵੱਡਾ ਸਕੈਮ ਜਿਹੜਾ ਉਹ ਚੱਲ ਰਿਹਾ ਸਾਈਬਰ ਕ੍ਰਾਈਮਸ ਵੱਲੋਂ ਜਾਂ ਜਿਹੜੇ ਹੈਕਰ ਨੇ, ਕਿ ਉਹਨਾਂ ਵੱਲੋਂ ਇੱਕ ਮੈਸੇਜ RTO ਚਲਾਨ ਦੇ ਜਿਹੜਾ ਨਾਂ 'ਤੇ ਤੁਹਾਨੂੰ ਭੇਜਿਆ ਜਾਂਦਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, 17 MB ਦੀ ਇੱਕ ਜਿਹੜੀ ਹੈਗੀ ਆ ਸ਼ੀਟ ਬਣਾ ਕੇ ਉਹਦੇ ਉੱਪਰ ਬਕਾਇਦਾ ਲਿਖਤਾ RTO ਚਲਾਨ APK, ਠੀਕ ਹੈ ਜੀ। ਤਾਂ ਜਦੋਂ ਵੀ ਤੁਸੀਂ ਇਸ ਸਲਾਈਡ ਨੂੰ ਓਪਨ ਕਰੋਗੇ, ਇਸ ਮੈਸੇਜ ਨੂੰ ਓਪਨ ਕਰੋਗੇ, PDF ਨੂੰ, ਤਾਂ ਤੁਹਾਡਾ ਫੋਨ ਹੈਂਗ ਹੋ ਜਾਣਾ ਅਤੇ ਉਸ ਤੋਂ ਬਾਅਦ ਜਿੰਨਾ ਅਕਾਊਂਟ ਦੇ ਵਿੱਚ ਤੁਹਾਡਾ ਬੈਲੈਂਸ ਹੈ, ਠੀਕ ਹੈ, ਉਹ ਸਾਰੇ ਦਾ ਸਾਰਾ ਗਾਇਬ ਹੋ ਜਾਣਾ, ਭਾਵ ਕੱਟਿਆ ਜਾਣਾ। ਸੋ ਅਸਲ ਵਿੱਚ ਇਹ ਇੱਕ ਜਿਹੜਾ ਹੈਗਾ ਚੋਰਾਂ ਵੱਲੋਂ ਚਲਾਈ ਗਈ ਇੱਕ ਨਵੀਂ ਸਕੀਮ ਹੈ ਕਿ ਜਦੋਂ ਵੀ ਆਪਾਂ ਨੂੰ ਇਹ ਫਲੈਸ਼ ਮੈਸੇਜ ਸ਼ੁਰੂ ਹੁੰਦਾ ਤਾਂ ਆਪਣੇ ਮਨ ਦੇ ਵਿੱਚ ਆਉਂਦਾ ਵੀ ਸ਼ਾਇਦ ਮੇਰਾ ਕਾਹਦਾ ਚਲਾਨ ਕੱਟਿਆ ਗਿਆ, RTO ਨੇ ਮੇਰਾ ਚਲਾਨ ਕੱਟਤਾ, ਕਿਸ ਚੀਜ਼ ਦਾ ਕੱਟਿਆ ਗਿਆ। ਜਦੋਂ ਵੀ ਇਸ ਨੂੰ ਕੋਈ ਵੀ ਜਿਹੜਾ ਇਨਸਾਨ ਇਸ ਨੂੰ ਖੋਲ੍ਹ ਕੇ ਦੇਖਦਾ ਤਾਂ ਉਹ ਥੋੜ੍ਹੇ ਸਮੇਂ ਬਾਅਦ ਹੀ ਜਿਹੜਾ ਉਹਦਾ ਫੋਨ ਹੈਂਗ ਹੋਣਾ ਸ਼ੁਰੂ ਹੋ ਜਾਂਦਾ ਅਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਵੀ ਉਹਦਾ ਅਕਾਊਂਟ ਹੈ ਜਿਹੜਾ ਖਾਲੀ ਹੋ ਗਿਆ। ਸੋ ਕਿਰਪਾ ਕਰਕੇ ਇਹ ਫਿਲਹਾਲ ਹਜੇ ਆਪਣੀ ਜਿਹੜਾ ਮੋਗਾ ਸਾਈਡ ਜ਼ਿਆਦਾ ਹੈ, ਕਿਉਂਕਿ ਜਲਦੀ ਹੀ ਇਸ ਤਰ੍ਹਾਂ ਦੇ ਫਰੋਡਸ ਜਿਹੜੇ ਮੈਸੇਜ ਹੁੰਦੇ ਜਾਂ ਤੁਹਾਨੂੰ ਕਿਹਾ ਜਾਂਦਾ ਕੋਈ ਤੁਸੀਂ ਇੱਕ ਆਹ PDF ਦਿੱਤੀ ਤੁਹਾਨੂੰ, ਇਹਨੂੰ ਓਪਨ ਕਰਕੇ ਦੇਖੋ, ਤੁਹਾਨੂੰ ਇੰਨੇ ਪੈਸੇ ਮਿਲਣਗੇ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਬਰ ਕ੍ਰਾਈਮ ਹੁੰਦਾ, ਤਾਂ ਤੁਸੀਂ ਇਸ ਤਰ੍ਹਾਂ ਦੇ ਮੈਸੇਜ ਨੂੰ ਕਦੇ ਵੀ ਓਪਨ ਨਹੀਂ ਕਰਨਾ, ਠੀਕ ਹੈ ਜੀ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਕਾਲ ਆਉਣੀ ਹੈ। ਅਕਸਰ ਆਪਾਂ ਨੂੰ ਜਦੋਂ ਆਪਾਂ ਫੋਨ ਲਾਉਂਦੇ ਹਾਂ ਤਾਂ ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਿਹੜੇ ਸਾਈਬਰ ਅਪਰਾਧੀ ਹੁੰਦੇ ਆ, ਉਹ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦਿੰਦੇ ਜੀ, ਤੁਹਾਡਾ ਜਿਹੜੇ ਭੈਣ ਭਰਾ ਦਾ ਕਿਸੇ ਦਾ ਜਿਹੜਾ ਐਕਸੀਡੈਂਟ ਹੋ ਗਿਆ ਜਾਂ ਬੱਚੇ ਦਾ ਐਕਸੀਡੈਂਟ, ਜਾਂ ਤੁਹਾਨੂੰ ਇੰਨਾ ਅਕਾਊਂਟ ਦੇ ਵਿੱਚੋਂ ਬੈਲੈਂਸ ਕੱਟਿਆ ਗਿਆ ਜੀ, ਤੁਹਾਨੂੰ ਗਲਤੀ ਨਾਲ ਇੰਨੇ। ਖਾਸ ਕਰ ਅੱਜ ਕੱਲ੍ਹ ਕੀ ਹੁੰਦਾ ਕਿ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੇ ਚਾਹੇ ਜਾਂ ਰੀਚਾਰਜ ਕਰਾ ਦੇਣ ਜਾਂ ਕੀ ਹੁੰਦਾ ਵੀ ਤੁਹਾਨੂੰ ਕਿਸੇ ਤਰ੍ਹਾਂ ਦੇ ਪੈਸੇ ਟਰਾਂਸਫਰ ਕਰ ਦਿੱਤੇ ਜਾਂਦੇ ਆ, ਪਰ ਬਾਅਦ ਦੇ ਵਿੱਚ ਕਹਿੰਦੇ ਵੀ ਸਾਤੋਂ ਗਲਤੀ ਨਾਲ ਤੁਹਾਡੇ ਅਕਾਊਂਟ ਦੇ ਵਿੱਚ ਟਰਾਂਸਫਰ ਹੋ ਗਏ ਜਾਂ ਤੁਹਾਡਾ ਰਿਚਾਰਜ ਕਰਾ ਦਿੱਤਾ ਗਿਆ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਦੋਂ ਆਪਾਂ ਉਹਨੂੰ ਰੀਫੰਡ ਕਰਦੇ ਹਾਂ ਤਾਂ ਆਪਣੀ ਪੂਰੀ ਜਿਹੜੀ ਬੈਂਕ ਦੀ ਡਿਟੇਲ ਹੈ ਉਹ ਉੱਥੇ ਚਲੀ ਜਾਂਦੀ ਹੈ, ਠੀਕ ਹੈ ਜੀ। ਭਾਵ ਤੁਸੀਂ ਸਤਰਕ ਰਹਿਣਾ ਇਸ ਤਰ੍ਹਾਂ ਦੇ ਮੈਸੇਜ ਤੋਂ, ਇਸ ਤਰ੍ਹਾਂ ਦੀ ਕਾਲ ਤੋਂ ਹਮੇਸ਼ਾ ਸਾਵਧਾਨ ਰਹਿਣਾ। ਤੋਂ ਕਿਰਪਾ ਕਰਕੇ ਇਸ ਮੈਸੇਜ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨਾਲ ਸਾਂਝਾ ਕਰੋ ਤਾਂ ਕਿ ਇਸ ਤਰ੍ਹਾਂ ਦਾ ਕੋਈ ਵੀ ਮੈਸੇਜ ਆਉਂਦਾ ਤਾਂ ਕਿਰਪਾ ਕਰਕੇ ਉਸ ਨੂੰ ਓਪਨ ਨਾ ਕੀਤਾ ਜਾਵੇ, ਕਿਉਂਕਿ ਇਸ ਤੋਂ ਬਾਅਦ ਤੁਹਾਡਾ ਜਿਹੜਾ ਬੈਂਕ ਬੈਲੈਂਸ ਹੋਊਗਾ ਜਿੰਨਾ ਵੀ ਹੈਗਾ, ਠੀਕ ਹੈ, ਭਾਵ ਪੂਰੀ ਦੀ ਪੂਰੀ ਜਾਣਕਾਰੀ ਵੀ ਉਹਨਾਂ ਕੋਲ ਜਾਊਗੀ। ਉਸ ਤੋਂ ਬਾਅਦ ਜਿੰਨਾ ਬੈਲੈਂਸ ਹੋਊਗਾ, ਠੀਕ ਹੈ ਜੀ, ਉਹ ਸਾਰੇ ਦਾ ਸਾਰਾ ਤੁਹਾਡਾ ਗਾਇਬ ਹੋ ਜਾਣਾ। ਇੱਕ ਆਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ ਵੀਡੀਓ ਦੇ ਵਿੱਚ, ਠੀਕ ਹੈ ਜੀ। ਉਹ ਆਡੀਓ ਕੀ ਹੈ ਜੀ? ਉਸ ਵਿੱਚ ਉਹ ਇਨਸਾਨ ਵਿਚਾਰਾ ਦੱਸ ਰਿਹਾ ਕਿ ਕਿਵੇਂ ਉਸਦੇ ਅਕਾਊਂਟ ਦੇ ਵਿੱਚੋਂ 2 ਲੱਖ ਰੁਪਈਆ ਅਤੇ ਉਹਦੇ ਨਾਲ ਹੀ ਉਹਦੇ ਦੋਸਤ ਦੇ ਥੋੜ੍ਹੇ ਸਮੇਂ ਬਾਅਦ ਮੈਸੇਜ ਆਉਂਦਾ ਕਿ 2,40,000 ਰੁਪਈਆ ਉਹਦੇ ਅਕਾਊਂਟ ਦੇ ਵਿੱਚੋਂ ਵੀ ਜਿਹੜਾ ਉਹ ਗਾਇਬ ਹੋ ਗਿਆ। ਸੋ ਕਿਰਪਾ ਕਰਕੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦੀ ਜਿਹੜੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਤੁਹਾਡੇ ਵੀ ਅਕਾਊਂਟ ਦੇ ਵਿੱਚ ਜਿਹੜਾ ਬੈਲੈਂਸ ਕੱਟਿਆ ਜਾਵੇ। ਸੋ ਇਸ ਮੈਸੇਜ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨਾਲ ਸਾਂਝਾ ਕਰਿਓ ਤਾਂ ਕਿ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋ ਸਕੇ। ਸੋ ਇਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਜਾਣਕਾਰੀ ਲਈ ਜੁੜੇ ਰਹੋ। ਧੰਨਵਾਦ।